ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ ਭੁੱਲਰ ਡੇਅਰੀ ਫਾਰਮ ਤੇ ਦੋਸਤੋ ਪਹੁੰਚੇ ਆ ਵੀਰ ਸੰਦੀਪ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦਾ ਦੋਸਤੋ ਅੱਜ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ 4 ਤੋਂ 5 ਨਗ ਜਿਹੜੇ ਆ ਵਹਿੜਾਂ ਦਿਖਾਵਾਂਗੇ। ਵਹਿੜਾਂ ਦੋਸਤੋ ਤੁਸੀਂ ਇਸ ਘਰੋਂ ਕਾਫੀ ਦੇਖਦੇ ਹੋ ਤੇ ਬਹੁਤੇ ਵੀਰ ਤੁਸੀਂ ਜਿਹੜਾ ਦੋਸਤੋ ਪਰਚੇਜ ਵੀ ਕਰਦੇ ਹੋ। ਸੋ ਅੱਜ 16 ਮਈ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਕੋਈ ਸ਼ਾਮ ਦਾ ਜਿਹੜਾ ਦੋਸਤੋ ਸਮਾਂ ਹੈਗਾ 4:30 ਵਜੇ ਦਾ, 4:20 ਦਾ ਜਿਹੜਾ ਦੋਸਤੋ ਸਮਾਂ ਹੈ, ਠੀਕ ਆ। ਤੇ ਭੁੱਲਰ ਡੇਅਰੀ ਫਾਰਮਾ ਵੀਰ ਦਾ ਸੰਦੀਪ ਓਨਰ ਆ ਤੇ ਨੰਬਰ ਜਿਹੜੇ ਵੀਰ ਦੇ ਬਿਲਕੁਲ ਲਗਾਤਾਰ ਆ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਬਾਕੀ ਪਸ਼ੂ ਇੱਕ ਰਿਕੁਐਸਟ ਆ ਜਿਹੜੀ ਦੋਸਤੋ, ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਆਪਣਾ ਕਿਸੇ ਵੀਰ ਨੇ ਰਕਮ ਲਾਉਣੀ ਆ, ਇੱਕ ਟਾਈਮ ਦੋ ਟਾਈਮ ਚੁਆਈ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛ ਲੈਂਦੇ ਹਾਂ ਅੱਜ ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਸੋ ਵਹਿੜਾਂ ਦੋਸਤੋ ਹਰ ਵਾਰ ਦੀ ਤਰ੍ਹਾਂ ਚੰਗੀਆਂ ਵਧੀਆ ਵੱਡੇ ਆਰਡਰ ਕੁਆਲਿਟੀ ਵਾਲੀਆਂ ਵੇਖਣ ਦੇ ਵਿੱਚ ਤੁਹਾਨੂੰ ਮਿਲਦੀਆਂ ਨੇ ਤੇ ਰੇਟ ਭਾਅ ਪੜਤਾ ਪੂਰਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ। ਹਾਂਜੀ, ਸਭ ਤੋਂ ਪਹਿਲਾਂ ਵੀਰੇ ਸੰਦੀਪ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਹੋਰ ਸੁਣਾਓ?
ਵਧੀਆ ਵਧੀਆ ਭਾਈ, ਠੀਕ ਠਾਕ ਜੀ, ਵਧੀਆ ਜੀ।
ਕਾਇਮ ਜੀ? ਠੀਕ ਹੈ ਭਾਈ ਸੰਦੀਪ ਵੀਰੇ, ਅੱਜ ਪਸ਼ੂ ਨਗ ਆਪਣੇ ਕੋਲ ਘੱਟੋ ਘੱਟ 5 ਆ।
ਹਾਂਜੀ, 10 ਨਗ ਜੀ ਸੰਧੂ ਸਾਹਿਬ ਆਪਣੇ ਕੋਲ, ਜਿਹੜੇ ਤੁਸੀਂ ਥੋੜਾ ਜਿਹਾ ਲੇਟ ਆਉਂਦੇ ਜੇ ਸਾਡੇ ਕੋਲ, ਜਾਣੀ ਕਿ 5 ਨਗ ਵਿੱਚੋਂ ਸੇਲ ਹੋ ਗਏ ਆ ਜੀ।
ਉਸ ਤੋਂ ਪਹਿਲਾਂ ਕੰਮ ਵਿਕ ਬੁੱਕ ਜਾਂਦੇ ਆ।
ਹਾਂਜੀ, 5 ਨਗ ਵਿੱਚੋਂ ਸੇਲ ਹੋ ਗਏ, 5 ਹੀ ਨਗ ਰਹਿ ਗਏ ਸਿਰਫ ਸਾਡੇ ਕੋਲ।
ਤੇ ਕਿੰਨੇ ਕੁ ਸੂਈਆਂ ਅੱਜ ਗੱਭਣ ਕਿੰਨੀਆਂ?
ਇਹਨਾਂ ਦੇ ਵਿੱਚ ਇੱਕੋ ਹੀ ਵਹਿੜ ਸੂਈ ਆ, ਬਾਕੀ 4 ਵਹਿੜਾਂ ਗੱਭਣਾਂ ਜੀ।
ਗੱਭਣਾਂ। ਤੇ
ਕੋਈ ਹਫ਼ਤੇ ਹਫ਼ਤੇ ਦੇ ਲਗਭਗ ਲੈਣਗੀਆਂ, ਕੋਈ 5 ਦਿਨ ਲੈ ਜੇ, ਕੋਈ 7 ਦਿਨ ਲੈ ਜੇ, ਬਾਕੀ ਵਹਿੜਾਂ ਬਹੁਤ ਚੰਗੀਆਂ ਜੀ ਦੁੱਧ ਵਾਲੀਆਂ।
ਜਿਹੜੀ ਇੱਕ ਸੂਈ ਹੈ ਵੀ ਮੈਨੂੰ ਲੱਗਦਾ ਤਾਜ਼ੀ ਸੂਈ ਹੈ।
ਹਾਂਜੀ, ਅੱਜ ਹੀ ਸੂਈ ਹੈ ਜੀ, ਘੰਟਾ ਕੁ ਹੋਇਆ ਜੀ।
ਠੀਕ ਆ, ਪਾਈਏ ਚਾਨਣਾ ਜੀ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਇਹ ਵੈੜ ਜਿਹੜੀ ਵੀਰ ਸੰਦੀਪ ਹੈਗੀ ਆ, ਸੂਆ ਕਿੰਨਵਾਂ ਸੂਈ ਆ?
ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਆ ਤੇ ਬਿਲਕੁਲ ਤਾਜ਼ੀ ਵੈੜ ਜਿਹੜੀ ਦੋਸਤੋ ਸੂਈ ਆ, ਬਿਲਕੁਲ ਤੁਸੀਂ ਲੜ ਵਗੈਰਾ ਵੇਖ ਸਕਦੇ ਹੋ, ਜੇਰ ਹਜੇ ਪੈਣੀ ਬਾਕੀ ਆ।
ਠੰਡੀ ਠੁੰਡੀ ਬਹੁਤ ਹੈ ਬਾਕੀ।
ਠੀਕ ਆ, ਤੇ ਥਣ ਤੁਹਾਨੂੰ ਵੇਖੋ ਕਿੱਡਾ ਘੈਂਟ ਲੱਗਾ, ਆਹ ਵੇਖੋ ਜੀ। ਠੀਕ ਆ, ਮੁੱਠੀ ਵਾਲਾ ਚਵਾਈ ਵਾਲਾ ਜਿਹੜਾ ਦੋਸਤੋ ਆ ਵੇਖੋ ਥਣ ਵੀ ਕਮਾਲ ਦਾ ਥਣ ਆ, ਠੀਕ ਆ, ਐਨ ਨੋਕ ਵਾਲਾ ਥਣ। ਤੇ ਆਹ ਕਰੋ ਚੈੱਕ, ਆਹ ਵਰਾ ਭਰੂ ਵੇਖੋ ਪੂਰਾ ਤੁਸੀਂ। ਠੀਕ ਹੈ ਜੀ, ਠੀਕ ਆ। ਤੇ ਸੰਦੀਪ ਵੀਰੇ ਬੱਚਾ ਫਿਰ ਥੱਲੇ ਤੇ?
ਇਹਦਾ ਮਗਰ ਅੱਛਾ ਜੀ।
ਬੱਚਾ ਮੇਲ ਕਾਫ ਆ।
ਹਾਂਜੀ, ਹਾਂਜੀ ਹਾਂਜੀ ਹਾਂਜੀ, ਦੂਜਾ ਸੂਈ।
ਠੀਕ ਆ, ਸੂਆ ਦੂਜਾ ਤੇ ਜੇਰ ਹਜੇ ਪ੍ਰੋਪਰ ਪੈ ਜੂਗੀ ਹੈ ਹੋਰ ਘੰਟੇ ਕੁ ਤੱਕ।
ਹਾਂਜੀ, ਸੂਈ ਨੂੰ ਅਜੇ 2 ਘੰਟੇ ਹੋਏ ਜੀ ਇਹਨੂੰ।
2 ਘੰਟੇ ਹੋਏ ਆ।
ਹਾਂਜੀ,
ਠੀਕ ਆ, ਦਿਖਾਈਏ ਭਰਾਵਾਂ ਨੂੰ ਫਿਰ ਖੋਲ ਕੇ। ਇੱਕ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਇਹੋ ਵੈੜ ਬਿਲਕੁਲ ਤਾਜ਼ੀ ਸੂਈ ਆ, ਠੀਕ ਆ, ਜਿਹੜੀ ਤੁਸੀਂ ਬਿਲਕੁਲ ਹੁਣ ਪਹਿਲੇ ਨੰਬਰ ਤੇ ਦੇਖ ਰਹੇ ਹੋ। ਤੇ ਆਰਡਰ ਕੁਆਲਿਟੀ ਆ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਤੇ ਥੱਲੇ ਬੱਚਾ ਜਿਹੜਾ ਮੇਲ ਕਾਫ ਸੀ ਨਾ ਜੀ?
ਅੱਛਾ ਜੀ,
ਬੱਚਾ ਥੱਲੇ। ਆਹ ਦੇਖੋ ਜੀ, ਠੀਕ ਆ। ਤੇ ਮੁੱਲ ਡਿਮਾਂਡ ਫਿਰ ਬਾਈ ਸੰਦੀਪ ਕਿੰਨੀ?
ਸੰਧੂ ਸਾਹਿਬ ਮੁੱਲ ਭਾਵੇਂ 75 ਕਰੀਏ ਭਾਵੇਂ 70 ਕਰੀਏ, 65,000 ਦੀ ਹਾਂ ਨਾ ਵੱਛੀ ਦੇ ਦਾਂਗੇ।
65,000 ਦੀ।
ਹਾਂਜੀ, ਪਹਿਲੇ ਸੂਏ 17-18 ਕਿਲੋ ਦੁੱਧ ਕੱਢਿਆ, ਐਤਕੀ 20 ਤੋਂ ਬਾਹਰ ਜਾਊਗੀ ਜੀ। ਹਾਂਜੀ,
ਠੀਕ ਆ। ਤੇ ਬੱਚਾ ਇਹਦਾ ਇੱਧਰ ਪਰਲੇ ਪਾਸੇ ਜੀ, ਚਲੋ ਦਿਖਾ ਦਾਂਗੇ ਆਪਾਂ ਤੁਹਾਨੂੰ।
ਅੰਦਰ ਹੀ ਹੈ ਜੀ ਉਹ। ਹਾਂਜੀ ਹਾਂਜੀ ਹਾਂਜੀ।
ਆ ਦੋਸਤੋ, ਵੀਡੀਓ ਦੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਬੱਚਾ ਜ਼ਰੂਰ ਦਿਖਾ ਦਾਂਗੇ, ਠੀਕ ਆ। ਤੇ ਥਣ ਲੇਵੇ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਆ ਬੈਕ ਸਾਈਡ ਤੋਂ ਵੀ ਦੇਖ ਲਓ ਵੀ ਸੋਹਣੇ ਅਡਰ ਦੀ ਮਾਲਕਣ ਤੇ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਤੇ ਮਿਲਕ ਵੀ ਇਹਨਾਂ ਦਾ ਵੀ 20 ਤੋਂ ਪਲੱਸ ਚੱਲਣਾ ਚਾਹੀਦਾ ਇਸ ਵੈੜ ਨੂੰ। ਉਹ ਤੁਸੀਂ ਜਿਹੜਾ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਵੀ ਫੈਸਲਾ ਲੈ ਸਕਦੇ ਹੋ। ਇੱਕ ਅੱਗੇ ਦੂਜੇ ਨੰਬਰ ਤੇ ਜਿਹੜੀ ਇਹ ਵੱਛੀ ਹੈ ਵੀਰੇ, ਗੱਭਣ ਹੈ ਜੀ?
ਗੱਭਣ ਹੈ ਜੀ, ਦੂਜਾ ਸੂਆ।
ਲੈਂਦੀ ਤੇ ਨਾ ਜੀ?
ਹਾਂਜੀ, 10 ਦਿਨ ਲੈ ਜਾਊਗੀ ਜੀ।
10 ਕੁ ਦਿਨ। ਦੂਜੇ ਵੀ ਸੂਣੀ ਹੈ?
ਹਾਂਜੀ, ਦੂਜੇ।
ਠੀਕ ਹੈ, ਦੂਜੇ ਸੂਏ ਸੂਣੀ ਹੈ।
ਠੰਡੀ ਠੁੰਡੀ ਬਹੁਤ ਹੈ ਬਾਕੀ।
ਆਹ ਕਰੋ ਚੈੱਕ ਜੀ, ਦੂਜਾ ਸੂਆ ਭਰਾਵੋ ਸੂਣੀ ਆ, ਠੀਕ ਆ। ਤੇ ਆਹ ਥਣ ਜੇ, ਆਹ ਲੇਵਾ ਬਿਲਕੁਲ ਅੱਗੇ ਨੂੰ ਲੇਵਾ ਵੀ ਬਣਤਰ ਬਾਜੀ ਆਪਾਂ ਵੇਖੀਏ ਤੇ ਅੱਗੇ ਨੂੰ ਲੇਵਾ ਵੀ ਫੁੱਲ ਆ ਤੇ ਬੈਕ ਸਾਈਡ ਤੋਂ ਵੀ ਜਿਹੜਾ ਪੂਰਾ ਬਣਿਆ। ਹਫ਼ਤਾ ਕੁ ਸਮਾਂ ਲੈ ਜੂ ਇਹ?
ਹਾਂਜੀ, ਲੈ ਜਾਊਗੀ, 5-7 ਦਿਨ ਲੈ ਜਾਊਗੀ।
ਇਹਨੂੰ ਤੋਰ ਲਿਓ ਜੀ, ਠੀਕ ਆ। HF ਵੱਛੀ ਹੈ ਦੋਸਤੋ। ਤੇ ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਹਵਾਨਾ ਵੇਖ ਕੇ ਚੈੱਕ ਕਰੋ, ਠੀਕ ਆ। ਇਹ ਟੁੱਕੀ ਆ, ਬਿਲਕੁਲ ਤਿਆਰੀ ਦਾ ਨੇੜ ਸਮਝੋ ਵੀ ਸੂਣ ਦਾ ਲਾਗਾ ਹੈਗਾ, ਠੀਕ ਆ। ਦਿਨ ਜਿਹੜੇ ਲੈ ਕੇ ਜਾਊਗੀ, ਹੋ ਸਕਦਾ ਵੀ ਜੇਕਰ ਦੋਸਤੋ ਟਿਕ ਕੇ ਇੱਕ ਥਾਂ ਹੋਵੇ ਤੇ 5 ਤੋਂ 7 ਦਿਨ ਲੈ ਜਾਊਗੀ। ਜੇਕਰ ਕੋਈ ਥੋੜ੍ਹੇ ਬਹੁਤ ਸਫ਼ਰ ਦੇ ਦੌਰਾਨ ਚਲੀ ਜਾਵੇ ਤੇ ਕੋਈ ਹੋ ਸਕਦਾ ਵੀ 4 ਕੁ 5 ਕੁ ਦਿਨ ਲੈ ਜੂ, ਠੀਕ ਆ। ਬਾਕੀ ਢਿੱਲ ਢੁੱਲ ਹੈਗੀ, ਹਜੇ ਸੂੰਦੀ ਨਹੀਂ ਗੀ, ਪੂਰੇ ਦਿਨਾਂ 'ਤੇ ਹੀ ਸੂਊਗੀ। ਬਾਕੀ ਤਿੱਪਣ ਬਾਈ ਸੰਦੀਪ?
ਇੱਕ ਨੰਬਰ ਹੈ ਜੀ ਵਿੱਚ ਆਪਣਾ,
ਅੱਛਾ, ਇਹ ਬਿਲਕੁਲ ਠੀਕ ਹੈ ਭਰਾ।
ਥਣਾ ਤੋਂ ਉਹਨਾਂ ਤੇ ਪੂਰੀ ਗਰੰਟੀ ਆਪਣੀ ਜੀ।
ਤੇ ਕਿੰਨਾ ਕੁ ਮੁੱਲ ਲੈਣ ਦੇਣ ਫਿਰ?
ਇਹ ਸੰਧੂ ਸਾਹਿਬ ਮੁੱਲ ਕਰਦੇ ਆ ਭਾਵੇਂ 75 ਕਰ ਲਓ, 70 ਕਰ ਲਓ, 62,000 ਦੀ ਹਾਂ ਨਾ ਵੱਛੀ ਦੇ ਦਾਂਗੇ ਜੀ।
62,000।
62,000 ਚੋਂ 100 ਰੁਪਈਆ ਛੋੜ ਹੀ ਹੋਣੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
62,000 ਦੀ ਵੱਛੀ ਦੇਵਾਂਗੇ। ਹਾਂਜੀ।
62,000 ਦੇ ਵਿੱਚੋਂ ਭਰਾਵੋ ਜਿਹੜਾ ਮਾਣ ਤਾਣ ਉਹ ਵੀਰ ਕਹਿੰਦਾ ਵੀ ਛੋਟ ਹੀ ਹੋਊਗੀ, ਠੀਕ ਆ। ਤੇ ਕੱਦ ਕਾਠੀ ਜਿਹੜੀ ਆ ਤੁਸੀਂ ਵੇਖ ਸਕਦੇ ਹੋ, ਕੱਦ ਕਾਠੀ ਬਿਲਕੁਲ ਜਿਹੜੀ ਪਹਿਲੇ ਨੰਬਰ 'ਤੇ ਵੈੜ ਦਿਖਾਈ ਆ ਉਹਦੇ ਬਰਾਬਰ ਆ ਤੇ ਅਡਰ ਚੰਗੇ ਦੀ ਮਾਲਕਣ ਆ। ਆਹ ਕਰੋ ਚੈੱਕ, ਠੀਕ ਆ ਜੀ। ਤੇ ਠੰਡੀ ਧੀਰੀ ਪੂਰੀ ਆ, ਆਹ ਦੇਖ ਲਓ, ਠੀਕ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ 'ਤੇ ਹੋਰ ਆਪਾਂ ਤੁਹਾਨੂੰ ਜਿਹੜੀ ਆ ਵੱਛੀ ਦਿਖਾਉਣੀ ਹੈ। ਇਹ ਬਈ ਇਹ ਪਹਿਲਣੀ ਹੈ?
ਨਹੀਂ, ਦੂਜਾ ਸੂਆ ਜੀ ਇਹਦਾ।
ਦੂਜੇ ਸੂਏ ਆ?
ਹਾਂਜੀ,
ਠੀਕ ਹੈ। ਹਜੇ ਦੰਦਾਂ 'ਚ ਹੀ ਹੋਵੇਗੀ ਇਹ ਵੀ?
ਛਿੱਗੀ ਹੈ ਜੀ ਇਹ।
6 ਦੰਦ ਦਾ, ਠੀਕ ਹੈ। ਦੂਜਾ ਸੂਆ, 6 ਦੰਦ ਦਾ ਤੇ ਜਾਤ ਪਾਤ ਵੀ ਇਹ ਪੂਰੀ ਆ। ਵੇਖੋ ਤੁਸੀਂ ਫੇਸ ਕੁਆਲਿਟੀ ਮੈਂ ਤੁਹਾਨੂੰ ਦਿਖਾਉਣਾ। ਆਹ ਜਿਹੜੀ ਹਵਾਨੇ ਦੀ ਅਡਰ ਦੀ ਕੁਆਲਿਟੀ ਦੇਖੋ ਜੀ, ਠੀਕ ਆ। ਆਹ ਜਿਹੜੀ ਫੇਸ ਕੁਆਲਿਟੀ ਹੈ। ਹਾਂਜੀ, ਤੋਰੀਏ ਭਰਾ ਜੀ।
ਹਵਾਨਾ ਹਵੂਨਾ ਥਣ ਵੀ ਬਿਲਕੁਲ ਜਿਹੜਾ ਦੋਸਤੋ ਮੁੱਠੀ ਦਾ ਥਣ ਆ ਤੇ ਵਿੱਥ ਵਿਰਲ ਤੁਸੀਂ ਆ ਵੇਖ ਲੈਣੀ ਆ ਵੀ ਕਾਫੀ ਜ਼ਿਆਦਾ ਵਿਰਲ ਕਾਫੀ ਜ਼ਿਆਦਾ ਹੈ।
ਬਰੀਡ ਬਹੁਤ ਜ਼ਿਆਦੀ ਹੈ ਜੀ।
ਆਹ ਕਰੋ ਵੀ ਗਿੱਠ ਵੱਜਦੀ ਆ ਪੂਰੀ ਦੋਸਤੋ ਅਗਲੇ ਪਿਛਲੇ ਥਣਾਂ ਦੇ ਵਿੱਚ। ਠੀਕ ਆ, ਕਿੰਨਾ ਮੁੱਲ ਕਰਦਾ ਵੀਰ ਸੰਦੀਪ ਸਿੰਘ ਇਹਦਾ?
ਇਹਦਾ ਮੁੱਲ 75 ਕਰਦੇ, 70,000 ਦੇ ਸੰਧੂ ਸਾਹਿਬ ਦੇਵਾਂਗੇ ਵਛੀ।
70 ਦੀ।
ਹਾਂਜੀ, ਉਹ ਚੋਂ ਮਾਣ ਤਾਣ ਕਰ ਦਾਂਗੇ ਜੇ ਕੋਈ ਭੈਣ ਭਰਾ ਦੂਰੋਂ ਆਊਗਾ।
ਠੀਕ ਹੈ ਭਰਾ, 70,000 ਦੀ ਵੀਰੋ ਲੈ ਦੇ ਆ।
ਹਾਂਜੀ
ਠੀਕ ਆ, ਜਿਹੜਾ ਮੁੱਲ ਆ ਡਿਮਾਂਡ ਆ 75,000 ਡਿਮਾਂਡ ਆ।
ਹਾਂ, ਦੁੱਧ ਬਾਕੀ 20 ਤੋਂ ਬਾਹਰ ਜਾਊਗੀ।
ਤੇ ਆਹ ਵੇਖੋ ਥਣ ਥੁਣ ਬਹੁਤ ਵਧੀਆ ਚੰਗਾ, ਵੇਖੋ ਮੋਟਾ ਗੁੱਲ ਥਣ, ਟਿੱਪਣ ਤੁੱਪਣ ਵਧੀਆ ਨਾ ਚੌਥਾਂ ਦੀ।
ਠੰਡੀ ਵੱਛੀ ਚੰਗੀ ਹੈ। ਇੱਕ ਨੰਬਰ, ਇੱਕ ਨੰਬਰ ਜੀ।
ਠੀਕ ਆ, ਇਹ ਤੀਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਵੱਛੀ ਦਿਖਾਤੀ ਆ। ਠੀਕ ਆ, ਦੂਜਾ ਸੂਆ ਸੂਣੀ ਆ। ਤੇ ਇੱਕ ਚੌਥੇ ਨੰਬਰ ਤੇ ਜਿਹੜੀ ਇਹ ਵਹਿੜ ਹੈਗੀ ਆ, ਇਹਦੀ ਡਿਟੇਲ ਆਪਾਂ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਇਹ ਸੰਦੀਪ ਭਾਈ, ਇਹ ਸੂਆ ਕਿੰਨਵਾਂ ਸੂਣ ਜਾਰੀ ਫਿਰ?
ਇਹ ਪਹਿਲੇ ਸੂਏ ਆ ਜੀ।
ਪਹਿਲਾਂ ਨਹੀਂ ਆ।
ਹਾਂਜੀ, ਛਿੱਗੀ ਹੈ ਵੀ।
ਦੰਦੋਂ ਦੁੰਦੋਂ ਕਿਵੇਂ ਆ ਜੀ? ਇਹ ਵੀ 6 ਦੰਦ ਆ।
ਹਾਂਜੀ, ਠੰਡੀ ਠੁੰਡੀ ਹੈ, ਬਾਕੀ ਚੰਗੀ ਵੱਛੀ ਜਿੰਨੀ ਹੈਗੀ ਹੈ।
ਠੀਕ ਹੈ। ਕ੍ਰੋਸ ਆ ਗਈ ਨਾ ਇਹ।
ਹਾਂਜੀ
ਆ ਵੇਖੋ ਸੀਲ ਸਾਊ ਆ ਪੂਰੀ।
ਹਾਂਜੀ।
ਤੇ ਆਹ ਵੇਖੋ ਬਿਲਕੁਲ ਜਿਹੜਾ ਦੋਸਤੋ ਥਣ ਥੁਣ ਐਨ ਨੋਕ ਵਾਲਾ ਥਣ ਆ। ਆਹ ਜਿਹੜੀ ਵਿੱਥ ਵਿਰਲ ਵੇਖ ਸਕਦੇ ਤੁਸੀਂ। ਹਫਤਾ ਵੀ ਲੈ ਜੂ ਜੇ ਖੰਡ, ਹਫਤਾ ਖੰਡ।
ਹਾਂਜੀ, ਲੈ ਜਾਣਾ ਹੀ ਲੈ ਜਾਣਾ।
ਲਓ ਵੀ ਠੀਕ ਆ, ਹਫਤਾ ਜਿਹੜਾ ਬਿਲਕੁਲ ਸਮਾਂ ਇਹ ਵੀ ਲੈ ਜੂਗੀ। ਤੇ ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਕ੍ਰੋਸ ਅੰਗ ਆ। ਤੇ ਆਹ ਜਿਹੜਾ ਲੇਵਾ ਤੁਸੀਂ ਵੇਖ ਸਕਦੇ ਹੋ, ਬਿਲਕੁਲ ਨਿੱਗਰ ਲੇਵਾ। ਲਓ ਜੀ, ਲਓ ਵੀ ਭਰਾਵੋ, ਠੀਕ ਆ, ਵੱਛੀ ਇਹ ਵੀ ਚੰਗੀ ਆ ਤੇ ਵੱਛੀਆਂ ਪਹਿਲਾਂ ਵੀ ਦਿਖਾਈਆਂ ਉਹ ਵੀ ਚੰਗੀਆਂ ਨੇ। ਓਵਰਆਲ ਮਾਲ ਜਿਹੜਾ ਦੋਸਤੋ ਵਧੀਆ, ਪਰ ਆਪਣੀ ਨਰਕ ਪਰਖ ਜਿਹੜੀ ਆ ਉਹ ਦੋਸਤੋ ਪਹਿਲਾਂ ਜ਼ਰੂਰ ਕਰ ਲਿਆ ਕਰੋ। ਬਾਅਦ ਵਿੱਚ ਕਈ ਭੈਣ ਭਰਾ ਠੀਕ ਆ ਉਲਾਂਭਾ ਦਿੰਦੇ ਆ, ਕੋਈ ਵੱਧ ਘਾਟ ਨਿਕਲੀ ਆ ਕਿਸੇ ਤਰ੍ਹਾਂ ਦੀ ਆ। ਪਹਿਲਾਂ ਤਸੱਲੀ ਕਰ ਲਓ। ਪਸ਼ੂ ਜਿਹੜੇ ਆ 5, 7, 8 ਪਸ਼ੂ ਹੁੰਦੇ ਆ, ਉਹਨਾਂ 'ਚੋਂ ਜਿਹੜਾ ਦਿਲ ਨੂੰ ਲੱਗਦਾ, ਹੋ ਸਕਦਾ ਵੀ ਕਿਸੇ ਵੀਰ ਦੀ ਪਰਖ ਕਿਸੇ ਹਿਸਾਬ ਕਿਤਾਬ ਦੀ ਹੋਵੇ, ਕਿਸੇ ਦੀ ਕਿਸੇ ਹਿਸਾਬ ਕਿਤਾਬ ਦੀ।
ਬਾਣਾ ਸੰਧੂ ਸਾਹਿਬ ਪੂਰੀ ਐਨ ਤਸੱਲੀ ਕਰਕੇ ਜਿੰਨੇ ਵੀਰ ਭਰਾ ਨੇ ਲੈਣੀ ਹੈ ਪੂਰੀ ਆਪਦੀ ਤਸੱਲੀ ਕਰਕੇ, ਭਾਵੇਂ ਆਪਣੇ ਕੋਲ ਜਿਹੜੀ ਸੂਈ ਆ ਦੋ ਡੰਗ ਚੋ ਕੇ ਤਸੱਲੀ ਕਰਕੇ ਖੜ ਸਕਦਾ, ਜਿਹੜੀ ਗੱਭਣ ਆ ਉਹਦੀ ਵੀ ਪੂਰੀ ਪ੍ਰੋਪਰ ਤਸੱਲੀ ਕਰਕੇ ਖੜ ਸਕਦਾ ਵਾ।
ਆ ਜਾਓ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਥਣ ਭਾਂਡੇ ਦੀ ਗਾਂ ਚੰਗੀ ਹੋਊਗੀ, ਬਾਕੀ ਥਣਾਂ ਦੀ ਗਾਂ ਗਲਤ ਨਾ ਨਿਕਲੂਗੀ ਆਪਣੀ ਕੋਈ ਵੀ ਜੀ। ਹਾਂਜੀ ਹਾਂਜੀ।
ਬਿਲਕੁਲ। ਤੇ ਸੰਦੀਪ ਵੀਰੇ, ਇਹ ਕਿੱਥੋਂ ਕੁ ਤੱਕ ਦੇ ਦੇਣੀ ਫਿਰ?
ਇਹਦਾ ਮੁੱਲ 62,000 ਕਰਦੇ, 56,000 ਦੀ ਵੱਛੀ ਦੇ ਦਾਂਗੇ। ਹਾਂ ਨਾ।
56,000 ਦੀ।
ਹਾਂਜੀ, 15-16 ਕਿਲੋ ਤੋਂ ਪਾਰ ਹੀ ਦੁੱਧ ਪਾਊਗੀ, ਅੰਦਰ ਨਹੀਂ ਪਾਉਂਦੀ। ਹਾਂਜੀ,
56,000 ਦੇ ਵੀਰੋ ਜਿਹੜੀ ਇਹ ਹਾਂ ਨਾਲ ਹੀ ਗੱਲਬਾਤ ਆ, ਠੀਕ ਆ।
ਹਾਂ ਨਾ ਦੇ ਦਾਂਗੇ ਜੀ 56,000 ਦੀ। ਠੰਡੀ ਠੁੰਡੀ ਬਹੁਤ ਆ ਬਾਕੀ।
ਤੇ ਹਜੇ ਢਿੱਲ ਢੁੱਲ ਬੜੀ ਵੇਖੋ ਤੁਸੀਂ, ਠੀਕ ਆ, ਢਿੱਲ ਢੁੱਲ ਬੜੀ ਆ ਹਜੇ, ਘੱਟੋ ਘੱਟ ਵੀ ਦਿਨ ਜਿਵੇਂ ਜਿਵੇਂ ਲਈ ਜਾਊਗੀ ਓਨਾ ਹੀ ਚੰਗਾ ਬਣੀ ਜਾਣਾ ਇਹਨੇ ਥੱਲੇ, ਠੀਕ ਆ।
ਆਹ ਵੇਖੋ ਕਿੰਨੀ ਢਿੱਲ ਆ ਇਹ ਸਾਰਾ ਇਹਨੂੰ। ਹਾਂਜੀ
ਹਾਂ ਨਾ ਜਿਹੜੀ ਦੋਸਤੋ 56,000 ਦੀ ਆ, ਠੀਕ ਆ। ਤੇ ਅੱਜ ਇਹੋ ਸੀਗੀਆਂ, ਆ ਵੀ ਹੈਗੀ ਵਿਕਾਊ ਹੀ ਹੈ ਜੀ, ਠੀਕ ਆ।
ਹਾਂ
ਇਹ ਵੀ ਕ੍ਰੋਸ ਹੈਗੀ, ਜਰਸੀ ਕ੍ਰੋਸ ਹੈਗੀ, HF jersey cross ਆ ਨਾ, ਠੀਕ ਹੈ।
ਹਾਂਜੀ ਕਰਾਓ, ਹਾਂਜੀ ਜਲਦੀ ਕਰਾਓ। ਹਾਂਜੀ ਹਾਂਜੀ ਹਾਂਜੀ
ਹਵਾਨਾ ਹੂਨਾ ਚੰਗਾ ਇਹਦਾ ਵੀ।
ਹਾਂਜੀ ਹਾਂਜੀ ਇਹ ਦਿਨ 10 ਲੈ ਜਾਣੇ ਨੇ।
ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ।
ਹਾਂਜੀ
ਥਣਾਂ ਥੁਣਾ ਵਾਲੇ ਪਾਸਿਓਂ ਜਿਹੜਾ ਦੋਸਤੋ ਤੁਹਾਨੂੰ ਦਿਖਾਉਣੇ ਆ ਵੀ ਵਿੱਥਾਂ ਬੁੱਥਾਂ ਇਹਦੇ ਵੀ ਬਹੁਤ ਸੋਹਣੀਆਂ ਨੇ। ਨਾ ਕਰੋ ਚੈੱਕ ਜੀ, ਹਫਤਾ ਲੈ ਜੂ ਸਮਾਂ ਨਾ।
ਹਾਂਜੀ ਲੈ ਜਾਣਾ ਜੀ।
ਲਓ ਵੀ ਸੰਦੀਪ ਵੀਰੇ ਤੋਰ ਦੋ ਇਹਨੂੰ ਵੀ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਦੋਸਤੋ ਇਹ ਜਿਹੜੀ ਵੈੜ ਆ, ਠੀਕ ਆ, ਜਰਸੀ ਪੱਖ ਵੀ ਹੈਗਾ ਤੇ HF ਵੀ ਹੈਗੀ ਆ, ਠੀਕ ਆ। ਆਹ ਥਣ ਲੇਵਾ ਤੇ ਢਿੱਲ ਢੁੱਲ ਹੈਗੀ ਆ। ਪਸ਼ੂ ਜਿਹੜੇ ਦੋਸਤੋ ਇੱਕ ਵੈੜ ਸੂਈ ਵਿਖਾਈ ਆ, ਬਾਕੀ ਸਾਰੇ 5-5 7-7 ਦਿਨ ਲੈਂਦੇ ਆ, ਠੀਕ ਆ। ਜਿਸ ਵੀਰ ਨੇ ਵੀ ਲੈਣਾ ਤੁਸੀਂ ਆਪਦੇ ਸੋਚ ਸਮਝ ਹਿਸਾਬ ਨਾਲ ਖਰੀਦ ਸਕਦੇ ਹੋ, ਤੇ ਠੀਕ ਆ। ਇਹਦਾ ਮੁੱਲ ਭਾਈ ਲੈਣ ਦੇਣ ਫਿਰ
ਇਹ ਹਾਂ ਨਾ ਸੰਧੂ ਸਾਹਿਬ 60,000 ਦੀ ਦੇਵਾਂਗੇ ਹੁਣ। ਜਿੱਦਣ ਸੂਬੀ ਅੱਜ 60,000 ਦੀ, ਜਿੱਦਣ ਸੂਬੀ ਉਦੋਂ 65,000 ਦੀ ਦੇਵਾਂਗੇ।
60,000 ਦੀ ਅੱਜ।
23 24 ਕਿਲੋ ਦੁੱਧ ਬਣਾ ਕੇ। ਹਾਂਜੀ ਬਹੁਤ ਦੁੱਧੋਂ ਖਰੀ ਬੈਠ ਆ।
ਬਾਕੀ ਸਰੀਰਕ ਢਾਂਚਾ ਵੇਖੀਏ, ਖੁੱਲਾ ਪਿੰਡਾ, ਭਰਮਾ ਪਿੰਡਾ।
ਹਾਂਜੀ ਹਾਂਜੀ ਬਾਕੀ ਥੱਲਿਓਂ ਢਿੱਲ ਢਾਲ ਬੜੀ, ਥੱਲਿਓਂ ਬਾਨਾ ਬੜਿਆ ਵੜੇ ਬੈਠ ਨੇ।
ਹਾਂ ਹਾਂ ਹਾਂ। ਲਓ ਵੀ ਭਰਾਵੋ, ਅੱਜ 60 ਫਾਈਨਲੀ ਜਿਹੜੀ ਅੱਜ ਕੋਈ ਵੀਰ ਪਰਚੇਜ ਕਰਦਾ, ਅੱਜ ਬਾਈ ਕਰਦੇ ਹੋ ਤੁਸੀਂ ਤੇ 60,000 ਰੁਪਈਆ ਅੱਜ ਰੇਟ ਆ। ਇਸ ਤੋਂ ਬਾਅਦ ਜਿਹੜੀਆਂ ਦੋਸਤੋ ਨਵੀਆਂ ਕੰਡੀਸ਼ਨ ਉਹ ਵੱਖਰੀਆਂ ਲਾਗੂ ਹੋਣਗੀਆਂ, ਜਦੋਂ ਬਿਲਕੁਲ ਸਾਂਭ ਸੰਭਾਲ ਤੋਂ ਬਾਅਦ ਪਸ਼ੂ ਜਦੋਂ ਸੇਲ ਕਰਨਾ ਹੋਇਆ, ਸੂਣ ਤੋਂ ਬਾਅਦ ਜੀ ਜੇਕਰ ਆਪਾਂ ਸੇਲ ਦੀ ਗੱਲ ਕਰੀਏ, ਉਹਦੇ ਵਿੱਚ ਰੇਟ ਜਿਹੜੇ ਦੋਸਤੋ ਬਾਅਦ ਘੱਟ ਜਿਹੜੀ ਆ ਉਹ ਜ਼ਰੂਰ ਵੇਖਣ 'ਚ ਨਜ਼ਰ ਆਊਗੀ। ਪਰ ਅੱਜ ਫਿਲਹਾਲ ਤੁਹਾਨੂੰ 60,000 ਦੇ ਵਿੱਚ ਇਹ ਵੈੜ ਦਿੱਤੀ ਜਾਊਗੀ, ਠੀਕ ਆ। ਆਹ ਵਿੱਥਾਂ ਵਿਰਲਾਂ ਵੇਖੋ ਤੁਸੀਂ, ਕਮਾਲ ਦੀਆਂ ਨੇ, ਠੀਕ ਆ। ਬਾਕੀ ਤਿੱਪਣਾ ਉਹ ਤੁਹਾਡੀ ਰਿਸਪੋਂਸੀਬਿਲਟੀ ਆ, ਜੇ ਦੱਸ ਕੇ ਕਿਹਾ ਜਾਊਗਾ ਵੀ ਤਿੱਪਣ ਵਧੀਆ, ਤੇ ਜਿਹੜੀ ਦੋਸਤੋ ਇੱਥੇ ਤੁਸੀਂ ਆਓਗੇ ਸਫ਼ਰ ਦੌਰਾਨ।
ਇੱਕ ਨੰਬਰ ਇਹ ਤਿੱਪਣ ਡੰਗਰ ਕੋਈ ਆਪਣਾ ਗਲਤ ਨਾ ਨਿਕਲੂ। ਥਣਾ ਭਾਵੇਂ ਵੀਰ ਭਰਾ ਕਿੱਡੀ ਮਰਜ਼ੀ ਦੂਰੋਂ ਆਵੇ, ਥਣਾ ਦਾ ਡੰਗਰ ਆਪਣਾ ਸਹੀ ਨਿਕਲੂਗਾ ਜੀ ਆ ਕੇ, ਥਣਾ ਦਾ ਗਲਤ ਨਾ ਨਿਕਲੂਗਾ।
ਹੂੰ ਹੂੰ ਠੀਕ ਆ,
ਇਹ ਨਹੀਂ ਵੀ ਦੂਰੋਂ ਕੋਈ ਵੀਰ ਭਰਾ ਨੂੰ ਸੱਦ ਕੇ ਤੇ ਇੱਥੇ ਆ ਕੇ ਥਣਾ ਦਾ ਗਲਤ ਨਿਕਲਾ ਵੀ ਡੰਗਰ ਉਹਨੂੰ ਵਿਚਾਰੇ ਨੂੰ ਫੇਰਾ ਪਵੇ, ਉਹ ਕੰਮ ਨਹੀਂਗਾ।
ਫੇਰਾ ਪਵੇ ਬਿਲਕੁਲ। ਬਾਕੀ ਚਲੋ ਦੁੱਧ ਬਾਕੀ ਸੇਵਾ ਦਾ ਹੁੰਦਾ ਲਾਸਟ, ਉਹ ਕਿਸੇ ਦੀ ਕਿਤੇ ਕਿ
ਹਾਂਜੀ ਦੁੱਧ ਜਾਈ ਪਾਏ ਦਾ, ਜਿੰਨਾ ਪਾਲੇ ਅਗਲਾ ਉਨਾ ਹੀ ਚੋਲੇ। ਦੁੱਧ ਦੀ ਆਪਣੀ ਕੋਈ ਗਰੰਟੀ ਨਹੀਂ, ਦੁੱਧ ਜਿੰਨਾ ਕੋਈ ਪਾਊਗਾ ਉਨਾ ਹੀ ਚੋਲੂਗਾ ਜੀ।
ਬਿਲਕੁਲ ਸਹੀ ਵੀਰੇ
ਹਾਂਜੀ ਦੁੱਧ ਭਾਵੇਂ 30 ਕਿਲੋ ਚੋਲੇ, ਭਾਵੇਂ ਕੋਈ 25 ਕਿਲੋ ਚੋਲੇ, ਭਾਵੇਂ ਕੋਈ 15 ਕਿਲੋ ਚੋਲੇ, ਉਹ ਅਗਲੇ ਦੀ ਕਪੈਸਿਟੀ ਆਪੋ ਆਪਣੀ।
ਜੀ ਜੀ, ਕਪੈਸਿਟੀ ਹੈ ਬਿਲਕੁਲ।
ਹਾਂਜੀ
ਤੇ ਅੱਜ ਪਸ਼ੂ ਇੰਨੇ ਸੀ ਆਪਣੇ ਕੋਲ,
ਹਾਂਜੀ 10 ਨਾਗ ਸੀ, ਜਿਨ੍ਹਾਂ ਦੇ ਵਿੱਚੋਂ 5 ਨਾਗ ਸੰਧੂ ਸਾਹਿਬ ਸਵੇਰੇ ਸੇਲ ਹੋ ਗਏ। ਤੁਸੀਂ ਥੋੜ੍ਹਾ ਜਿਹਾ ਲੇਟ ਆਏ ਜੇ ਤੇ 5 ਨਾਗ ਰਹਿ ਗਏ ਆਪਣੇ ਕੋਲ ਜਿਹੜੇ ਮੌਜੂਦਾ ਹੁਣ।
ਸੇਲ ਹੋ ਗਏ ਬਿਲਕੁਲ।
ਬਿਲਕੁਲ।
ਹਾਂਜੀ।
ਅੱਜ ਘੱਟੋ ਘੱਟ ਦੋਸਤੋ ਜਿਹੜੇ ਨਗ ਆਪਾਂ ਦਿਖਾਤੇ ਆ ਤੇ ਪਸ਼ੂ ਖਰੇ ਆ, ਬਾਕੀ ਸਾਰੇ ਵੀਰ ਪਾਰਖੂ ਹੋ ਤੁਸੀਂ, ਖਿਡਾਰੀ ਵੀਰ ਹੋ ਸਾਰੇ, ਵੇਖ ਲੈਣੇ ਆ, ਤਸੱਲੀ ਕਰ ਲੈਣੀ ਆ। ਤੇ ਨੰਬਰ ਆਪਾਂ ਸੰਦੀਪ ਦੇ ਲੈ ਲੈਣੇ ਆ, ਜਿੱਥੇ ਆਪਾਂ ਦੋਸਤੋ ਤੁਸੀਂ ਸੰਪਰਕ ਕਰਨਾ ਹੈਗਾ।
ਨੰਬਰ ਸੰਧੂ ਸਾਹਿਬ 8437038939।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ ਇਹ ਸੀਗਾ ਵੀਰ ਸੰਦੀਪ, ਭੁੱਲਰ ਡੇਅਰੀ ਫਾਰਮ ਆ ਸੁਰ ਸਿੰਘ, ਤੇ ਬਿਲਕੁਲ ਸੁਰ ਸਿੰਘ ਤੁਸੀਂ ਪਿੰਡ ਵਿਜ਼ਿਟ ਕਰਨੀ ਹੈ, ਨੰਬਰਾਂ ਤੇ ਸੰਪਰਕ ਕਰਕੇ ਘਰ ਪਹੁੰਚ ਸਕਦੇ ਹੋ। ਤੇ ਭਿੱਖੀਵਿੰਡ ਦੀ ਦੂਰੀ ਜਿਹੜੀ ਆ ਦੋਸਤੋ ਕਿ 5-6 ਕਿਲੋਮੀਟਰ ਦੀ ਹੈਗੀ ਆ, 6-7 ਕਿਲੋਮੀਟਰ ਦੀ ਦੂਰੀ ਸਾਰੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।